ਇਹ ਘਟਨਾ ਤੇ ਬਹੁਤ ਵੱਡੀ ਸਾਜ਼ਿਸ਼ ਹੈ ਸਾਡੇ, ਖਾਸ ਕਰ ਇਸ ਖਿੱਤੇ ਤੇ ਔਰ ਸਾਡੇ ਵਰਗਾਂ ਤੇ, ਸਾਡੇ ਭਾਈਚਾਰੇ ਨੂੰ ਮਤਲਬ ਭਾਵਨਾ ਭੜਕਾਉਣ ਤੇ। ਜਿਹੜਾ ਦੋਸ਼ੀ ਹੈ, ਉਹਦੀ ਡਿਟੇਲ, ਕਾਲ ਡਿਟੇਲ ਜਿਹੜੀ ਸੋਸ਼ਲ ਮੀਡੀਆ ਤੇ ਪਾਓ, ਲੋਕੀ ਚੈੱਕ ਕਰਨ ਵੀ ਕਿਹਦੇ ਕਿਹਦੇ ਨਾਲ ਉਹਨੇ ਗੱਲ ਕੀਤੀ ਆ, ਕਿੰਨੇ ਕਿੰਨੇ ਉਹਨੂੰ ਭੇਜਿਆ। ਇਹ ਤੋਂ ਪਹਿਲਾਂ ਬੇਅਦਬੀਆਂ ਹੋਈਆਂ ਅਨੰਦਪੁਰ ਸਾਹਿਬ, ਉਹਦੀ ਵੀ ਬੰਦਾ ਫੜਿਆ ਗਿਆ, ਕੋਈ ਨਹੀਂ ਪਤਾ ਕੌਣ ਕਿੱਥੇ। ਹੌਲੀ ਜੀ ਕਹਿੰਦੇ ਜੇ ਮੰਦਬੁੱਧੀ ਹੈ, ਮੰਦਬੁੱਧੀ ਹੈ ਭਾਈ, ਕਿਸੇ ਕੱਪੜੇ ਵਾਲੇ ਦੇ ਕੱਪੜੇ ਚੁੱਕੇ, ਜਿਹੜੀ ਉਹਦੀ ਲੋੜ ਉਹ ਪੂਰੀ ਕਰੇ। ਇਹਨਾਂ ਨਾਲ ਕੀ ਉਹਦਾ ਰੋਲ ਹੈ? ਸਾਡੇ ਗ੍ਰੰਥਾਂ ਨਾਲ, ਸਾਡੇ ਜਿਹੜੇ ਸਾਡੇ ਮਾਰਗਦਰਸ਼ਕ ਲੋਕ ਨੇ, ਜਿਨ੍ਹਾਂ ਨੇ ਦੇਸ਼ ਨੂੰ ਜਾਚ ਸਿਖਾਈ ਹੈ, ਸੰਵਿਧਾਨ ਦਿੱਤਾ ਆ, ਉਹਨਾਂ ਦੀਆਂ ਸਟੈਚੂਆਂ ਤੇ, ਉਹਨਾਂ ਦੀਆਂ ਮੂਰਤਾਂ ਤੇ ਬੇਅਦਬੀ ਕੋਈ ਕੌਣ ਕਰੇ ਉਹਨਾਂ ਦੇ ਮਤਲਬ ਸਟੈਚੂਆਂ ਦੀ?
ਖਾਸ ਦਿਨ ਚੁਣਿਆ ਗਿਆ ਇਸ ਘਟਨਾ ਦੇ ਲਈ।
26 ਜਨਵਰੀ, ਜਦੋਂ ਸਾਰਾ ਦੇਸ਼ ਇਹਦੀ ਸਥਾਪਨਾ ਦਿਵਸ ਮਨਾ ਰਿਹਾ ਗਣਤੰਤਰ ਦਿਵਸ ਦੀ, ਉਹ ਦਿਨ ਕਿਉਂ ਚੁਣਿਆ ਗਿਆ? ਜੇ ਕੋਈ ਬਾਹਰ ਦਾ ਬੰਦਾ ਬਾਹਰ ਰਹਿੰਦਾ, ਤੁਸੀਂ ਉਹ ਤੇ ਕੀ ਐਕਟ ਕੀਤਾ ਅਜੇ ਤੱਕ?
ਅੱਛਾ ਸਰ, ਉਹ ਤੁਸੀਂ ਆਏ ਹੋ, ਸਫਾਈ ਕੀਤੀ, ਪਰ ਸਫਾਈ ਦਾ ਵੀ ਹਾਲ ਕਾਫੀ ਮਾੜਾ ਦੱਸਿਆ ਜਾ ਰਿਹਾ।
ਤਸਵੀਰਾਂ ਸਿਰਫ ਲੋਕਾਂ ਨੂੰ ਵਿਖਾਉਣ ਲਈ, ਤੁਹਾਡੇ ਕੈਮਰੇ ਰਾਹੀਂ ਵਿਖਾਉਣ ਵਾਸਤੇ ਆ। ਹਾਲਾਤ ਉੱਤੇ ਵੇਖ ਲਿਓ, ਚੜ੍ਹ ਕੇ ਅਸੀਂ ਚੱਲੇ ਆ। ਜਿਹੜੇ ਦਾਗ ਰਹਿ ਗਏ ਨਿਕਲਦੇ ਨਹੀਂ ਗੇ। ਸਾਨੂੰ ਤੁਹਾਡੇ ਸਾਹਮਣੇ ਅੱਧਾ ਪੌਣਾ ਘੰਟਾ ਹੋ ਗਿਆ ਉੱਤੇ ਝਾੜੂ, ਮਤਲਬ ਝਾੜੂ ਦੇ ਨਾਲ ਕੋਸ਼ਿਸ਼ ਕੀਤੀ ਵੀ ਨਿਕਲ ਜੇ।
ਜਦੋਂ ਮੈਂ ਬਾਰ-ਬਾਰ ਕਹਿ ਰਿਹਾ, ਦੇਸ਼ ਆਪਣਾ ਸੰਵਿਧਾਨ ਦਿਵਸ ਮਨਾ ਰਿਹਾ ਹੈ, ਗਣਤੰਤਰ ਦਿਵਸ ਮਨਾ ਰਿਹਾ ਹੈ ਔਰ ਬਾਬਾ ਸਾਹਿਬ ਨੂੰ ਕੱਲ੍ਹ ਨਮਨ ਕਰਨ ਵਾਸਤੇ ਵੀ ਬਹੁਤ ਸਾਰੇ ਆਉਂਦੇ ਹੈ, ਲੇਕਿਨ ਬਾਬਾ ਸਾਹਿਬ ਦੀ ਮੂਰਤੀ ਤੇ ਇਸ ਤਰੀਕੇ ਨਾਲ ਗੰਦਗੀ ਦਾ ਹੋਣਾ, ਬਾਬਾ ਸਾਹਿਬ ਦੀ ਮੂਰਤੀ ਦੇ ਉੱਪਰ ਸੁਰੱਖਿਆ ਦਾ ਕੋਈ ਪ੍ਰਬੰਧ ਨਾ ਹੋਣਾ, ਜਿਹੜਾ ਵੀ ਕੋਈ ਦੋਸ਼ੀ ਹੈ ਉਹਦੇ ਖਿਲਾਫ ਸਖਤ ਕਾਰਵਾਈ ਹੋਵੇ ਔਰ ਜਿਹੜਾ ਅਧਿਕਾਰੀ ਜਾਂ ਲੋਕਲ ਇਹਨਾਂ ਦਾ ਮੰਤਰੀ ਹੈ, ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਹੈ।
ਲੇਕਿਨ ਡਾਕਟਰ ਸਾਹਿਬ, ਲਗਾਤਾਰ ਹੀ ਇਸ ਤਰ੍ਹਾਂ ਦੇ ਐਕਸ਼ਨ ਕੀਤੇ ਜਾ ਰਹੇ ਨੇ, ਕਿਸ ਤਰ੍ਹਾਂ ਦੇਖਦੇ ਹੋ ਪੰਜਾਬ ਦੇ ਲਾਅ ਐਂਡ ਆਰਡਰ ਨੂੰ ਵੀ?
ਅੰਮ੍ਰਿਤਸਰ ਬਿਲਕੁਲ ਬੰਦ ਰਹੇਗਾ ਔਰ ਅਸੀਂ ਲੋਕਾਂ ਦਾ ਵੀ ਧੰਨਵਾਦ ਕਰ ਰਹੇ ਹਾਂ ਕਿ ਅਸੀਂ ਲੋਕ ਜਿਹੜੇ ਹੈ ਉਹ ਬਿਲਕੁਲ ਸਹਿਯੋਗ ਕਰ ਰਹੇ ਹੈ ਔਰ ਅਸੀਂ ਲੋਕਾਂ ਨੂੰ ਬਿਨਾਂ ਵਜ੍ਹਾ ਤੋਂ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ ਔਰ ਕਾਂਗਰਸ ਪਾਰਟੀ ਵੀ ਇਹ ਜਿਹੜਾ ਹੈ ਬੰਦ ਦੇ ਵਿੱਚ ਸ਼ਾਮਲ ਹੈ ਔਰ ਅਸੀਂ ਇਹ ਬੰਦ ਨੂੰ ਸਕਸੈਸ ਚਾਹੁੰਦੇ ਹਾਂ। ਅਸੀਂ ਚਾਹੁੰਦੇ ਹਾਂ ਘਟਨਾਵਾਂ ਰੁਕਣ। ਸਾਡਾ ਕੋਈ ਸ਼ੌਕ ਨਹੀਂ ਹੈ ਕਿ ਸ਼ਹਿਰ ਨੂੰ ਬੰਦ ਕਰੀਏ। ਵੀ ਕੱਲ੍ਹ ਗਣਤੰਤਰ ਦਿਵਸ ਸੀ, ਜਿਸ ਦਿਨ ਘਟਨਾ ਹੋਈ ਹੈ। ਗਣਤੰਤਰ ਦਿਵਸ ਵਾਲੇ ਦਿਨ ਬਈ ਇੱਥੇ ਲੋਕ ਬਾਬਾ ਸਾਹਿਬ ਨੂੰ ਨਮਨ ਕਰਨ ਵਾਸਤੇ ਆਉਂਦੇ ਹੈ ਔਰ ਇੱਥੇ ਨਾ ਸਾਫ ਸਫਾਈ ਔਰ ਸੁਰੱਖਿਆ ਦਾ ਕੋਈ ਪ੍ਰਬੰਧ ਨਹੀਂ।